ਲੰਬਰਦਾਰਨੀ ਆਪਣੀ।
ਲੰਬਰਦਾਰਨੀ।
ਹਾਂ, ਇਹ ਵੀ ਸ਼ੋਆਂ 'ਚ ਗਈ ਵੀ ਆਪਣੀ।
ਠੀਕ ਹੈ। ਇਹ ਕਿਹੜੇ ਦੀ ਹੈ ਇਹ?
ਇਹ ਆਪਣੀ ਆਈ ਸੀ Sukhbir ਢਾਂਡੇ ਕੋਲੋਂ।
Sukhbir ਡਾਂਡੇ ਕੋਲੋਂ ਆਈ ਹੋਈ ਹੈ।
ਹਾਂ, ਆਹ ਆਪਣੀ ਘਰ ਦੀ ਝੋਟੀ।
ਇਹ ਘਰ ਦੀ ਹੈ। ਲਓ ਵੀ, ਆਹ Sukhbir ਡਾਂਡੇ ਕੋਲੋਂ ਆਈ ਹੋਈ ਆ, ਲੰਬਰਦਾਰਨੀ ਨਾਂ ਗਾ ਇਹਦਾ।
ਹੂੰ।
ਇਹਨੇ ਮੇਲੇ ਲੜਿਆ ਕਿ?
ਇਹ ਲੜਿਆ ਉਹ ਬਈ, ਬੋਰਡ ਲੱਗਿਆ ਵਾ, ਫਸਟ ਆਈ ਧਨੌਲੇ।
ਅੱਛਾ, ਧਨੌਲੇ ਫਸਟ ਆਈ ਸੀ ਹੈਂ।
ਇਹਨੇ ਬਹੁਤ ਸ਼ੋਅ ਲਾਏ ਆ।
ਅੱਛਾ, ਕਿੰਨਾ ਕਿੰਨਾ ਦੁੱਧ ਕੀਤਾ ਇਹਨੇ?
ਹਾਂ, ਇਹ ਤੇਈ ਕਿੱਲੋ ਦੀ ਲੈਬ ਚਵਾਈ ਹੋਈ ਵੀ ਆ ਜੀ ਬਾਈ।
ਤੇਈ ਕਿੱਲੋ ਦੀ ਹੈ।
ਹੂੰ।
ਕਿੰਨਵੇਂ ਸੂਏ ਆ ਬਾਈ ਹੁਣ?
ਹੁਣ ਹੈਗੀ ਆ ਯਾਰ ਇਹ ਪੰਜਵੇਂ ਸੂਏ।
ਪੰਜਵੇਂ ਸੂਏ, ਠੀਕ ਹੈ।
ਹਾਂ, ਇੱਥੇ ਪੰਜਵੇਂ ਸੂਏ।
ਤੁਹਾਡੇ ਲਵੇ ਕਿੰਨੇ ਦਿੱਤੇ ਨੇ
ਮੇਰੇ ਕੋਲ ਦੋ ਸੂਏ ਹੋ ਗਏ ਇਹਦੇ।
ਇਹਦੀਆਂ ਕੱਟੀਆਂ?
ਕੱਟੀ ਇਹਦੀ ਇੱਕ ਤਾਂ ਉਹ ਖੜੀ ਆ ਆਪਣੀ ਝੋਟੀ, ਉਧਰ ਬੈਠੀ ਆ, ਲਾਡਲੇ ਦੀ ਆ।
ਅੱਛਾ, ਠੀਕ ਹੈ। ਹੂੰ।
ਤੇ ਇੱਕ ਇਹਦਾ ਕੱਟਾ ਅਨਮੋਲ ਰਤਨ ਦਾ, ਉਹ ਖੜਾ ਸਾਹਮਣੇ।
ਕਿਹੜਾ ਆ ਹੋਈ ਬਾਈ ਸਾਈਡ ਤੇ?
ਬਾਈ ਪਾਸੇ ਮਾੜਾ ਜਿਹਾ।
ਆਹਾ,
ਉਹ ਸਾਹਮਣੇ ਖੜਾ।
ਠੀਕ ਹੈ। ਇਹ ਕੱਟਾ ਇਹ ਰੱਖਿਆ ਹੁਣ?
ਇਹ ਕੱਟਾ ਇਹ ਰੱਖਿਆ ਵੈਸੇ ਊਂ ਪਸ਼ੂ ਜ਼ਿਆਦੇ ਹੋਣ ਕਰਕੇ ਸੇਲ ਕਰਾਂਗੇ ਯਾਰ ਇਹਨੂੰ।
ਇਹਨੂੰ ਵੇਚਣਾ ਹੈ।
ਹਾਂ, ਰਿਕਾਰਡ ਬਹੁਤ ਵਧੀਆ ਦਾ ਅਨਮੋਲ ਰਤਨ ਦਾ ਇਹ।
ਕਿਹੜੇ ਦਾ ਇਹ? ਅਨਮੋਲ ਰਤਨ ਦਾ,
ਅਨਮੋਲ ਰਤਨ ਹੈਗਾ ਆਪਣਾ ਉਹਦੇ ਕੋਲੇ, ਗੰਗੂਏ ਕੋਲੇ, ਹਰਿਆਣੇ 'ਚ।
ਠੀਕ ਹੈ। ਹਰਿਆਣੇ 'ਚ ਚੰਗੀਆਂ ਚ ਆਉਂਦੀਆਂ ਨੇ ਉਹਦੀਆਂ ਵੀ।
ਉਹਦੇ ਬੱਚੇ ਤਾਂ ਵਧੀਆ ਆਉਂਦੇ ਆ ਗਾਂ ਬਈ, ਦੁੱਧ ਤੇ ਪਤਾ ਲੱਗੂ।
ਠੀਕ।
ਉਹਦੀ ਮਾਂ ਥੱਲੇ ਦੁੱਧ ਤਾਂ ਬਹੁਤ ਸੀਗਾ।
ਹੂੰ।